ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜੀਬਲ ਤੇ ਅਲਰਟ ਉਹਨਾਂ ਦੀ ਡਾਇਰੈਕਸ਼ਨ ਰਹਿੰਦੀ ਹੈ ਉਹਦੇ ਤਹਿਤ ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਆ so that overall security ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ 'ਚੋਂ ਆਉਂਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਸੋਸੀਓਰ ਤੇ ਕਾਰਵਾਈ ਕਰ ਸਕੀਏ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿਣਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰ ਪੁਲਿਸ ਅਮਰitsar ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇਨਸ਼ੋਰ ਕੀਤੀ ਜਾਵੇ ਉਹਦੇ ਚ ਅਸੀਂ ਸਾਰਾ ਜਿਹੜਾ ਨੈਕਸਟ ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਐ ਥ੍ਰੈਟਨ ਪਰਸਨ ਵੀ ਔਰ ਗਵਰਨੇਬਲ ਜਗਾ ਦੀ ਗਵਰਨਮੈਂਟ ਬਿਲਡਿੰਗ ਸੀ ਉਹ ਵੀ ਨਾਲ ਨਾਲ ਅਸੀਂ ਜਿਹੜੀ ਹੈ ਸਟੋਰ ਕਰ ਰਹੇ ਹਾਂ ਔਰ ਇਹ ਸਾਡੇ ਆਪਰੇਸ਼ਨਸ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮੁਹਿੰਮ ਚੱਲੀ ਹੋਈ ਹੈ ਬਹੁਤ ਬੜੀਆਂ ਵੱਡੀਆਂ ਕਾਮਯਾਬੀਆਂ ਆਪਨ ਮਿਲਿਆ ਹੁਣ ਵੀ ਜਿਹੜੀ ਹੈ ਇਹਦੇ ਵਿੱਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਮਿਸ਼ਰਵਿਧ ਉਹਦੇ ਵਿੱਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਈਅਰਸ ਨੇ ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ ਚ ਫੰਡ ਚ ਕਾਫੀ ਕਾਮਯਾਬ ਹੋਏ ਆਂ ਔਰ ਵਡੀਆਂ ਰਕਫਰੀਆਂ ਹੋਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਟੀ ਬਣਾਇਆ ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਜੀ ਪਿੱਛੇ ਰਾਮ ਨੌਮੀ ਤੇ ਵੀ ਪੂਰਾ ਅਲਰਟ ਰਿਹਾ ਤੁਹਾਨੂੰ ਪਤਾ ਹੀ ਹੈ ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਔਰ ਸਾਰੇ ਪਾਸੇ ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਹ ਜਾਰੀ ਰਹੇਗਾ ਔਰ ਤੁਸੀਂ ਦੇਖਿਆ ਕਿ ਗਵਰਨਰ ਸਾਹਿਬ ਦੀ ਜਿਹੜੀ ਪਾਤ ਯਾਤਰਾ ਹੈ ਉਹ ਵੀ ਬੜੀ ਪੀਸਫੁ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ ਹਾਲਾਂਕਿ ਬਹੁਤ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭਰਕੇ ਵਾਲੇ ਏਰੀਆ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਕਰਟਨ ਵੀਆਈਪੀ ਦਾ ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀ ਨੇ ਉਹਨਾਂ ਤੇ ਇਦਾਂ ਹੀ ਪੈਰਾ ਦਿੱਤਾ ਜਾਏ ਜੀ ਹੁਣ ਇਸੇ ਕਰਕੇ ਆਪ ਆਏ ਆ ਆਰਪੀਐਫ ਵਾਲਿਆਂ ਨੂੰ ਘਰੌਣ ਲੱਗੇ ਆ ਜੀ ਤੇ ਨਾਲ ਜਿਉ ਗੀਆਰਪੀ ਦਾ ਜਿਹੜਾ ਐਸਐਚਓ ਹੈ ਉਹਨਾਂ ਦੋਨਾਂ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੁਦ ਆਇਆ ਅੱਛਾ ਸਰ ਅੱਜ ਕੋਈ ਅਲਰਟ ਇਨਪੁਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ ਨਹੀਂ ਨਹੀਂ ਮੈਂ ਗਵਰਨਰ ਸਾਹਿਬ ਦੀ ਡਿਊਟੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੇਜ ਸਰਪ੍ਰਾਈਜ਼ ਚੈੱਕ ਕਰ ਲਈਏ ਥੋੜਾ ਉਸ ਸਿਰਸ ਵਿੱਚ ਅਸੀਂ ਆਏ ਹੁਣ ਇਸ ਵਾਰ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ ਉਹ ਸੈਂਸਟਾਈਜ਼ ਵੀ ਹੋ ਜਾਣਗੇ ਤੇ ਏਰੀਆ ਦੀ ਸਿਕਿਉਰਿਟੀ ਤੇ ਓਵਰਲ ਪਾਰਕਿੰਗ ਦੀ ਸਿਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ ਇਹ ਦੱਸ ਚੁੱਕੇ ਹਾਂ ਅਸੀਂ ਪੂਰੇ ਅਲਰਟ ਆ ਔਰ ਇਨਸ਼ੋਰ ਕਰਦੇ ਹਾਂ ਤੁਸੀਂ ਦੇਖਿਆ ਜੀ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਡੋਮਿਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ ਇਨਕਲੂਡਿੰਗ ਮੈਂ ਵੀ ਕਾਫੀ ਅਸੀਂ ਆਪ ਆਪ ਰਾਤ ਨੂੰ ਬਾਹਰ ਰਹਿੰਦਾ ਉਹਦਾ ਮਕਸਦ ਇਹੀ ਹੈ ਕਿ ਓਵਰਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਿਟੀ ਆ ਉਹ ਵਧੀ ਰਹੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾਉਂਦੇ ਸਾਰੇ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ ਚ ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਜੇ ਹੋਰ ਜਿਹੜੇ 4 ਵੀਲਰਸ ਉਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ 3 ਵੀਲਰ ਹੈ ਰਾਤ ਨੂੰ ਕੋਈ ਚੋਰੀ ਦਾ ਸਵਾਨਟ ਹੁੰਦਾ ਪਿੱਛੇ ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਸਾਡਾ ਕ੍ਰਾਈਮ ਰੇਟ ਵੀ ਸਾਰੇ ਘੱਟ ਹੋਇਆ ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਅਫਸਰ ਲਾਏ ਹੁੰਦੇ ਇਸ ਤੋਂ ਇਲਾਵਾ ਵੀਜ਼ਿਬਲ ਨਾਕੇ ਤਾਂ ਤੁਸੀਂ ਦੇਖਦੇ ਹੋ ਜਿੱਚ ਕਾਫੀ ਵਹੀਕਲ ਇੰਪਾਉਂਡ ਕੀਤੇ ਜਾਂਦੇ ਬਿਨਾਂ ਕਾਰਜਾਉ ਸਪੈਸ਼ਲ ਯੰਗਸਟਰਸ ਉਮਰੇ ਆ ਉਹਨਾਂ ਦੇ ਉੱਤੇ ਵੀ ਸਪੈਸ਼ਲ ਨਿਗਰਾਨੀ ਕਰਦੇ ਆਂ ਲੋਕਾਂ ਤੋਂ ਮੈਂ ਅਪੀਲ ਕਰਦਾ ਰਹਿੰਦਾ ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਨਾਗਰੀਆਂ ਤੋਂ ਬੇਸ਼ੱਕ ਤੁਹਾਡੇ ਵੱਲੋਂ ਵੀ ਸਾਰੇ ਮੀਡੀਆ ਵੱਲੋਂ ਸਾਨੂੰ ਇਨਫੋਰਮੇਸ਼ਨ ਜੂ ਪਾਸ ਕਰਦੇ ਰਹੇ ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ਸ ਬੰਦਾ ਦਿਖੇ ਜਾਂ ਕੋਈ ਸਸਪੀਸ਼ਸ ਆਬਜੈਕਟ ਦੇਖੇ ਚੀਜ਼ ਦੇਖੇ ਸਾਨੂੰ ਜਰੂਰ ਸ਼ੇਅਰ ਕਰਦੇ ਅੱਜ ਵੀ ਸਾਡੇ ਜਿਹੜੇ ਅਫਸਰ ਨੇ ਉਹ ਕਿਹਾ ਕਿ ਸਾਰੇ ਥ੍ਰੈਟਨ ਪਰਸਨ ਦੀ ਸਕਿਉਰਿਟੀ ਨੂੰ ਅਸੀਂ ਗਾਇਬ ਗਾਇਤ ਹੁੰਦੇ ਰਹਿੰਨੇ ਆ ਅੱਜ ਫੇਰ ਕਰਵਾ ਰਹੇ ਆ ਉਹ ਲਈਦੀ ਹੈਗੀ ਸਕਿਉਰਿਟੀ ਕੇ ਬਹੁਤ ਆ ਡਿਪੈਂਡ ਕਰਦਾ ਉਹਦਾ ਆਨ ਗੋਇੰਗ ਪ੍ਰੋਸੈਸ ਹੈ ਜੀ ਵਧਾਉਣੀ ਘਟਾਉਣੀ ਪ੍ਰੋਟੋਕੋਲ ਇੰਟਰਸੈਪਸ਼ਨ ਦੇ ਮੁਤਾਬਕ ਚੱਲਦੀ ਹੈ ਓਵਰ ਆਲ ਸਕਿਉਰਿਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ ਉਹਦੀ ਚੈਕਿੰਗ ਕਰਾਉਣੀ ਉਹ ਡਿਫਰੈਂਸ ਸਰ ਬੈਟਰੀ ਰਿਕਸ਼ਾ ਚਾਲਕ ਜਿਹੜੇ ਉਹਦੀ ਆਇਡੈਂਟੀਫਿਕੇਸ਼ਨ ਵਾਸਤੇ ਦੇਖੋ ਆਪਾਂ ਤਾਂ ਤੁਹਾਨੂੰ ਪਤਾ ਹੀ ਐ ਅੰਮ੍ਰਿਤਸਰ ਚਾਪ ਨੰਬਰ ਲਾਏ ਆ ਸੋ ਮੈਂ ਤੁਹਾਡੇ ਰਾਈਂ ਸਾਰੇ ਵਾਸੀਆਂ ਨੂੰ ਏ ਅਮ ਗੁਰੂ ਨਗਰ ਦੇ ਲੋਕਾਂ ਨੂੰ ਵੀ ਇਹ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ ਸੀ ਆਲਰੇਡੀ ਐਸਐਚਓ ਦੀ ਮੀਟਿੰਗ ਤੇ ਕੱਲ ਕੀਤੀ ਸੀ ਗੱਲ ਕਿ ਜਿੱਥੇ ਵੀ ਇਹ ਹੋ ਜਾ ਹੈ ਉਹਨਾਂ ਨੂੰ ਬਲਕੋ ਕਰੋ ਸੋ ਥਟ ਵਿਦਾਊਟ ਨੰਬਰ ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਸਰ ਯੂਨੀਫਾਰਮ ਵੀ ਸਰਟੀਫੀਏਸ਼ਨ ਹੈ ਜੀ ਯੂਨੀਫਾਰਮ ਵੀ ਨਾ ਹੀ ਬਣਾਈਏ ਨਾ ਦੇ ਉਹ ਵੀ ਦੇਖ ਲੈਂਦੇ ਆਂ ਆਪਾਂ ਆਟੋ ਵਾਲਿਆਂ ਦੀ ਪਰ ਅਸੀਂ ਨੰਬਰ ਜੋੜੋ ਹੋਰ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਂਡਟਰੀ ਕਰਵਾਇਆ ਅੱਗੇ ਉਹ ਇਨਸ਼ੋਰ ਕਰ ਰਿਹਾ ਹੈ